ਹੈਲੋ ਜੀ, ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਚੱਲਦੇ ਹਾਂ ਮਾਨਸਾ ਤੇ ਆਪਾਂ Vlog ਸਟਾਰਟ ਕਰਾਂਗੇ ਮੋਟਰਸਾਈਕਲ ਤੇ। ਮਾਨਸਾ ਜਾ ਰਹੇ ਹਾਂ ਅਸੀਂ, ਅੱਜ ਦਵਾਈ ਲੈ ਕੇ ਆਉਣੀ ਸੀਗੀ। ਤੇ ਰਮਨੀਤ ਅੱਜ ਗੱਡੀ ਅੱਜ ਡਾਕਟਰ ਹੈਗਾ ਤੇ ਰਮਨੀਤ ਵੀ ਅੱਜ ਸਕੂਲ ਨਹੀਂ ਗਈ ਹੈਗੀ। ਰਮਨੀਤ ਨੂੰ ਪਤਾ ਲੱਗ ਗਿਆ ਕੱਲ੍ਹ ਵੀ ਜਾਣਗੇ ਤੇ ਕਹਿੰਦੀ ਮੈਂ ਅੱਜ ਸਕੂਲ ਨਹੀਂ ਜਾਂਦੀ ਹੈਗੀ, ਮੈਂ ਤਾਂ ਨਾਲ ਜਾਊਂਗੀ ਅਸੀਂ ਮਾਨਸਾ ਜਾਂਦੇ ਹਾਂ। ਤੇ ਪਹਿਲਾਂ ਹੀ ਪਤਾ ਲੱਗ ਗਿਆ ਸਕੂਲ ਗਈ ਹੋਈ ਨਹੀਂ ਹੈਗੀ। ਹੁਣ ਅੱਜ ਵੀ ਕਿਹਾ ਸੀ ਤੂੰ ਚੱਲ ਸਕੂਲ ਤਾਂ ਨਹੀਂ ਗਈ, ਘਰੇ ਰਹਿ ਜਾ ਹਨਾ, ਤੇ ਵੀ ਗਰਮੀ ਵਾਲੀ ਕਹਿੰਦੀ ਨਾ ਮੈਂ ਤਾਂ ਨਾਲ ਹੀ ਜਾਣਾ। ਇਹ ਤਾਂ ਅਸੀਂ ਕਾਫੀ ਟਾਈਮ ਬਾਅਦ ਜਾ ਰਹੇ ਹਾਂ ਮਾਨਸਾ ਹਨਾ, ਬਹੁਤ ਟਾਈਮ ਹੋ ਗਿਆ ਮੈਨੂੰ ਮਾਨਸਾ ਗਿਆ ਨੂੰ, ਕਾਫੀ ਟਾਈਮ ਬਾਅਦ ਜਾ ਰਹੇ ਹਾਂ। ਅਸੀਂ ਬਸ ਦਵਾਈ ਲੈ ਕੇ ਆਉਣਾ, ਇੱਕ ਮਜਬੂਰੀ ਆ ਜਾਣਾ।
ਪੀਤੂ ਬੈਠਾ ਮੂੰਹ ਤੇ, ਜਾ ਰਹੇ ਹਾਂ ਅਸੀਂ।
ਜੀ ਪਹੁੰਚ ਗਏ ਆਪਾਂ ਮਾਨਸਾ। ਇਹ ਡਾਕਟਰ ਕੋਲੇ ਵੀ ਬਸ ਪਹੁੰਚਣ ਵਾਲੀ ਆ, ਇੱਥੇ ਹੀ ਹੈਗਾ। ਅੱਗੇ ਉਹ ਨਵੀਂ ਬਿਲਡਿੰਗ ਆ ਗਈ, ਉਹ ਇੱਧਰ ਆ ਗਿਆ ਹੁਣ, ਉਹ ਪਹਿਲਾਂ ਉੱਧਰ ਸੀਗਾ। ਆ ਸੀ, ਹਾਂ ਆ ਗਿਆ ਆਪਾਂ ਬੋਰਡ ਤੇ ਟਰਾਈ ਤੇ।
ਆਹੀ ਹੈ ਨਾ।
ਇੱਥੋਂ ਆਪਾਂ ਨੇ ਦਵਾਈ ਲੈਣੀ ਆ। ਭੀੜ ਹੀ ਬਹੁਤ ਆ।
ਅਸੀਂ ਆਏ ਸੀ ਦਵਾਈ ਲੈਣ ਇਹਨਾਂ ਦੀ, ਭੁੱਖ ਲੱਗੀ ਹੁਣ ਭਟੂਰੇ ਖਾਂਦੇ ਆ। ਬੋਤਲ ਲਾਤੀ ਡਾਕਟਰ ਨੇ, ਬਹੁਤ ਟਾਈਮ ਲੱਗ ਗਿਆ। ਇਹਨਾਂ ਦੇ ਭਟੂਰੇ ਨਾ ਇੰਨੇ ਮਸ਼ਹੂਰ ਨੇ ਨਾ, ਮਾਨਸਾ ਬੱਸ ਸਟੈਂਡ ਦੇ ਚੌਂਕ 'ਚ ਬਣਾਉਂਦੇ ਆ ਸੰਦੀਪ ਵਾਲੇ, ਬਹੁਤ ਸਵਾਦ ਬਣਾਉਂਦੇ ਆ। ਅਤੇ ਜਦੋਂ ਰਮਨੀਤ ਹੋਇਆ ਨਾ, ਉਦੋਂ ਮੈਂ ਡੇਲੀ ਰੋਟੀ ਨਹੀਂ ਖਾਂਦਾ ਸੀ, ਭਟੂਰੇ ਖਾ ਕੇ ਜਾਂਦਾ ਸੀ ਸ਼ਾਮ ਸਵੇਰੇ ਇਹਨਾਂ ਦੇ। ਤੂੰ ਭੁੱਖ ਲੱਗੀ ਆ ਓਏ? ਹੈਂ, ਭੁੱਖ ਲੱਗੀ ਆ? ਹਾਂਜੀ, ਪਾਣੀ ਠੰਡਾ ਲਿਆ ਦੋ। ਹੈਂ ਪੀਤੂ? ਪੀਤੂ ਕਹਿੰਦਾ ਮੈਂ ਜੂਸ ਪੀਣਾ, ਇਹ ਕਹਿੰਦੀ ਮੈਂ ਟਿੱਕੀ ਖਾਣੀ ਆ, ਨਾਲੇ ਬੋਤਲ ਲੱਗ ਕੇ ਹਟੀ ਆ, ਫੇਰ ਵੀ ਆਖਣ ਟਿੱਕੀ ਖਾਣੀ ਆ। ਮੈਂ ਖਾਣਾ ਨਾ ਭਟੂਰੇ। ਹੈਂ,
मैं भी भटूरे खाऊंगा।
ਭਟੂਰੇ ਖਾਏਗਾ ਤੂੰ ਵੀ? ਮੈਂ ਵੀ ਭਟੂਰੇ ਖਾਊਂਗਾ।
ਦੇਖੋ ਮਿੱਤਰੋ, ਭਟੂਰੇ ਆ ਚੁੱਕੇ ਨੇ ਆਪਣੇ। ਜਿਹੜੀ ਆ ਚਟਨੀ ਆ ਨਾ ਇਹਨਾਂ ਦਾ, ਬਾਹਲੀ ਫੇਮਸ ਆ ਚਟਨੀ। ਤੇ ਹੁਣ ਭਟੂਰੇ ਖਾ ਕੇ ਸਿੱਧਾ ਚੱਲਦੇ ਆਪਾਂ ਘਰੇ, ਹਨਾ ਵੀ ਤੂੰ?
ਆਪਾਂ ਆ ਗਏ ਸੀ ਘਰੇ ਤੇ ਬਣਾ ਰੱਖ ਲਈ ਆਪਾਂ ਚਾਹ, ਬਣਨ ਵਾਲੀ ਆ ਬਸ। ਚਾਹ ਆ ਕੇ ਬਣਾਉਣ ਲੱਗੀ ਸੀ, ਦਵਾਈ ਲੈ ਆਂਦੀ ਤੇ ਮੇਰੇ ਡਰਿੱਪਾਂ ਲੱਗੀਆਂ ਸੀਗੀਆਂ ਤਿੰਨ, ਤਾਂ ਕਰਕੇ ਟਾਈਮ ਜ਼ਿਆਦਾ ਲੱਗ ਗਿਆ ਮਾਨਸਾ। ਨਹੀਂ ਤਾਂ ਅਸੀਂ ਛੇਤੀ ਮੁੜ ਆਉਣਾ ਸੀ। ਸਾਨੂੰ ਐਂ ਸੀਗਾ ਵੀ ਸਾਨੂੰ ਘੰਟਾ ਕੀ ਲੱਗਣਾ। ਤੇ ਫਿਰ ਮੇਰੇ ਡਰਿੱਪਾਂ ਲਾਤੀਆਂ ਉਹਨਾਂ ਨੇ, ਤਿੰਨ ਡਰਿੱਪਾਂ ਲੱਗੀਆਂ ਸੀ, ਇਸ ਕਰਕੇ ਟਾਈਮ ਜ਼ਿਆਦਾ ਲੱਗ ਗਿਆ। ਬਸ ਹੁਣ ਆਪਾਂ ਹੁਣੀ ਘਰੇ ਆਏ ਸੀਗੇ, ਬਸ ਆਉਣ ਸਾਰ ਹੀ ਚਾਹ ਰੱਖਤੀ ਤੇ ਇਹ ਪੈ ਗਏ ਨੇ। ਕਹਿੰਦੇ ਮੈਂ ਤਾਂ ਥੱਕ ਗਿਆ, ਕਹਿੰਦੇ ਉੱਥੇ ਬੈਠਾ ਬੈਠਾ। ਇੱਕ ਹੋਸਪਿਟਲ 'ਚ ਜਾ ਕੇ ਨਾ ਬੰਦਾ ਚੰਗਾ ਭਲਾ ਹੀ ਬਿਮਾਰ ਹੋ ਜਾਂਦਾ ਹੈ, ਘਰੋਂ ਅਗਲਾ ਠੀਕ ਜਾਂਦਾ ਤੇ ਹੋਸਪਿਟਲ ਜਾ ਕੇ ਅਗਲਾ ਊਂ ਹੀ ਬਿਮਾਰ ਹੋ ਜਾਂਦਾ ਇੰਨੀ, ਕਿਉਂਕਿ ਸਮੈਲ ਸਮੁੱਲ ਦਵਾਈਆਂ ਦਵੂਈਆਂ ਦੀ ਹੈ ਨਾ, ਉਹਦੇ ਕਰਕੇ ਉਹ ਹੋ ਜਾਂਦਾ ਥੋੜ੍ਹਾ ਮੋਟਾ। ਤੇ ਹੁਣ ਆਪਾਂ ਚਾਹ ਪੀ ਲਈ। ਤੁਹਾਨੂੰ ਫਿਰ ਆਪਾਂ ਇੱਕ ਚੀਜ਼ ਦਿਖਾਵਾਂਗੇ। ਅਸੀਂ ਇੱਕ ਚੀਜ਼ ਲੈ ਕੇ ਆਏ ਹਾਂ ਅੱਜ, ਚੀਜ਼ ਨਹੀਂ ਮਤਲਬ ਕੁਛ ਲੈ ਕੇ ਆਏ ਹਾਂ ਘਰੇ, ਤਾਂ ਤੁਹਾਨੂੰ ਦੱਸਾਂਗੇ ਵੀ ਕੀ ਲਿਆਂਦਾ। ਨਵੀਂ ਲਿਆਂਦੀ ਮੈਂਸ। ਤੁਹਾਨੂੰ ਕਿਹਾ ਸੀ ਨਾ ਇੱਕ ਚੀਜ਼ ਲਿਆਂਦੀ ਆਪਾਂ ਨੇ ਮੈਂਸ ਲਿਆਂਦੀ ਸੀ। ਧਾਰ ਕੱਢ ਕੇ ਦੇਖਦੇ ਇਹ ਹੁਣ। ਇਹ ਅਸੀਂ ਦਵਾਈ ਲੈਣ ਗਏ ਸੀ, ਇਸ ਪਿੱਛੋਂ ਲਿਆਂਦੀ ਸੀ। ਧਾਰ ਕੱਢ ਕੇ ਦੇਖਦੇ ਨੇ ਇਹ, ਕਹਿੰਦੇ ਮੈਂ ਕੱਢ ਕੇ ਦੇਖਦੇ ਹੁਣ। ਮੰਮੀ ਨਿਕਲੀ ਨੀ ਤੇਥੋਂ?
ਨਾ ਹੀ ਹੱਥ ਦੁਖੀ ਜਾਂਦਾ ਹੁਣ।
ਮੰਮੀ ਤੋਂ ਨਿਕਲੀ ਨੀ। ਮੰਮੀ ਕਹਿੰਦੀ ਮੇਰਾ ਹੱਥ ਦੁਖਣ ਲੱਗ
ਉਹ ਮੈਂ ਏਡੀ ਗੱਲ ਚੋਲਾਂ ਦੀ ਜਿਹੜੀ ਆ ਲੈ ਕੇ ਗਏ।
ਗਿਆ। ਸੂਈ ਹੋਣਾ ਮੈਂਸ ਤੇ ਮਿਲਦੀ ਇਹ ਥਾਪੀ ਤੇ ਹੈ।
ਕੱਟੂ ਜਿਹਾ ਜਾ ਕੇ ਨਹੀਂ ਕਰਦਾ ਦੁੱਧ ਵੀ।
ਇਹ ਤਾਂ ਖਾਈ ਜਾਂਦਾ, ਇਹ ਤਾਂ ਖਾਈ ਜਾਂਦਾ।
ਕਾਹਨੂੰ
ਮੈਂ ਉਹ ਬੰਨਤਾ ਤੇ ਸੰਨੀ ਖਾਧੀ ਨੀ ਆਟੇ ਤੋਂ ਬਿਨਾਂ।
ਦੂਜੀ ਮੈਂਸ ਵੇਚਤੀ ਆਪਾਂ, ਨਵੀਂ ਲਿਆਂਦੀ, ਹਜੇ ਹੁਣੀ ਲੈ ਕੇ ਗਏ ਆ ਦੂਜੀ ਮੈਂਸ।
ਉਹਨੇ ਸੁਭਾਅ ਪਾ ਰੱਖਿਆ।
ਕਰੜੀ ਹੈ।
ਪੱਛਮੀ ਨਹੀਂ।
ਹੈਂ?
ਪੱਛਮੀ ਨਹੀਂ, ਕਰੜੀ ਦਾ ਕਾਹਨੂੰ ਆ।
ਕਰ ਲਈ ਨਹੀਂ ਹੈਗੀ ਪ੍ਰੀਤੀ, ਕਰ ਲਈ ਤਾਂ ਹੈ ਨਹੀਂ, ਤੜਕੇ ਚੋਈ ਆ ਮੈਂ।
ਟਾਈਮ ਕਰਦੀ ਹੈ ਕੋਈ ਕੋਈ ਪਸ਼ੂ ਟਾਈਮ ਲਾਉਂਦਾ, ਕੋਈ ਛੇਤੀ ਲੈ ਜਾਂਦੇ ਆ।
ਐ ਤਾਂ ਉਹਦੀ ਲਾ ਦਿਆ ਸੀ ਰਾਤ ਤੜਕੇ ਦਾ।
ਪੀਤੂ ਨਾਲ ਹੀ ਆ ਗਈ, ਬੁੱਕ ਚੱਕ ਕੇ ਪੜ੍ਹੀ ਜਾਂਦੀ ਸੀ ਇੱਧਰ। ਇਹ ਉਦੋਂ ਦੀ ਇੱਥੇ ਫਿਰਦੀ ਹੈ ਮੈਂਸ ਕੋਲੇ। ਹਾਂ,
ਦੁੱਧ ਦਾ ਜ਼ੋਰ ਪੈ ਜੂਗਾ ਨਾ।
ਧਰਨੀ ਕਿਉਂ ਆ? ਕੱਢ 30, ਹਾਂ 32 ਕਿਹਾ ਸੀ। ਹਾਂ, ਇਹ ਪੜੋ।
ਫੇਰ ਇਹ ਕੋਈ ਕਾਰਡੀ ਆ ਕਹਿੰਦੀ ਆ ਦੇਖੀ ਸੰਦ ਕੱਢਣ ਦੇ ਹਲੇ।
ਹੈਂ,
ਕਰੜੀ ਅੰਮੀ ਉਧਰ ਲਈ।
ਉਹ ਹੀ ਲੱਗਿਆ ਉਹਨੂੰ ਉੱਪਰੀ ਜੀ, ਉਹ ਇਹਨਾਂ ਦੀ ਪੋਲੀ ਵੱਧ ਹੈ।
ਉਹ ਬਾਲੀ ਕਰੜੀ ਸੀ, ਸ਼ੰਮੀ ਕਹਿੰਦਾ ਹੋਰ ਉਹ ਤਾਂ ਕਰੜੀ ਸੀ।
ਇਹ ਤੇ ਕਹਿੰਦਾ ਪੋਲੀ ਆ।
ਕਿਹੜੀ ਦੀ?
ਉਹ ਸ਼ੰਮੀ ਕਹਿੰਦਾ ਬਾਲੀ ਕਰੜੀ ਸੀ।
ਉਹਦਾ ਯੂਪੀ ਵਾਲਾ ਮੰਨ ਗਿਆ, ਕਹਿੰਦਾ ਯਾਰ ਤੁਸੀਂ ਤਕੜੋਂ ਕੱਢੀ ਗਏ ਹੋ ਅੱਜ।
ਆ ਯੂਪੀ ਵਾਲਾ ਹੱਕਾ ਬੁੱਕਾ ਹੈਗਾ, ਕਹਿੰਦਾ ਕੌਣ ਤੋੜਾ ਕਰੜੀ ਬਾਲੀ ਹੈ।
ਹੋਰ ਯੂਪੀ ਵਾਲਾ ਮੰਨ ਗਿਆ,
ਉਹ ਤਾਂ ਬਾਲੀ ਕਰੜੀ ਸੀ।
ਮੈਨੂੰ ਪੜਨਾ ਨਹੀਂ ਆ ਰਿਹਾ, ਤੁਸੀਂ ਪੜਾ ਦੋ, ਮੈਂ
ਕਹਿੰਦਾ ਤਾਕੜੋਂ ਯਾਰ ਤੁਸੀਂ ਕੱਢੀ ਜਾਂਦੇ ਹੋ। ਕਹਿੰਦਾ
ਚੱਲ, ਆਹ ਕੀ ਕਰਦੇ ਹੋ ਪਾਪਾ?
ਇਹਦਾ ਟੁੱਟ ਗਿਆ ਭਾਈ, ਇਹ ਰੱਸੀ ਜੀ ਪਾਉਣਾ ਚ ਇੱਥੇ ਖੜ ਜੂਗਾ।
ਬੋਲੇ ਨਾ, ਮੈਂ ਕਰਦੀ ਆ।
ਨਾ
ਨਾ ਬੋਲ ਦੋ, ਹੱਲ ਗਈ ਸੀ ਉਹ, ਲੱਤ ਮਾਰੀ ਸ਼ੰਮੀ।
ਉਹ ਥੋੜਾ ਜਿਹਾ ਉੱਪਰ ਵੀ ਕਰ ਜੂਗਾ, ਇਹਦਾ ਹਰਾ ਪਾਤਾ ਹੁਣ ਤਾਂ ਉਹ ਨਹੀਂ ਗੇਟ।
ਉਹ ਤਾਂ ਬਾਲੀ ਕਰੜੀ ਸੀ।
ਇਹਨੂੰ ਮਾਰੀ ਵੱਟੇ ਢੋਇਆ ਕਰੋ ਸਾਰੇ, ਫਿਰ ਹੱਥ ਨਹੀਂ ਪੈਂਦਾ ਪਸ਼ੂ।
ਇਹ ਤਾਂ ਦੇਖਣ ਜੇ ਜੀ ਪਤਾ ਲੱਗਦਾ ਹੁਣ ਤਾਂ।
ਤੇਰੇ ਕੋਈ ਬਹਿ ਗਿਆ ਕਿਤੇ ਕੋਈ, ਫਿਰ ਹੱਥ ਨਹੀਂ ਪੈਂਦਾ ਪਸ਼ੂ। ਹੁਣ ਇੱਕ ਬੰਦਾ ਆਸੇ ਪਾਸੇ ਜਾਂਦਾ, ਕੋਈ ਕੰਮ ਧੰਦਾ ਹੋ ਗਿਆ।
ਹਾਂ,
ਚੱਪਲ ਪਾ ਦੋ।
ਲੈ ਨਹੀਂ ਯਾਰ।
ਠੀਕ ਆ।
ਚੱਪਲ ਤੇ ਮੈਂ ਆ ਪਾ ਰੱਖੀ ਟੁੱਟੀ ਹੋਈ, ਉਹ ਚੱਕ ਲਈ।
ਪ੍ਰੀਤੀ, ਉਹ ਕੱਟਾ ਨਾ ਜਿਹੜਾ ਉਹ ਕੱਟਾ ਲੈ ਗਏ ਨਹੀਂ ਬਾਹਰ ਤੇ ਦੇਖ
Thank you.
ਹੋਰ ਦੇਖ ਕੇ ਆਈ ਉਹਨਾਂ
ਕੇ ਆਈ, ਰੋਣ
ਹਾਂ
ਕੋਲ ਮੈਂ ਇਸ ਨੂੰ ਉੱਥੇ ਤੱਕ।
ਲੱਗੀ, ਬਾਹਰ ਤੇ ਦੇਖ ਕੇ ਆਈ।
ਹਾਂ,
ਹੋਰ ਮੇਰੇ ਤਾਂ ਆਪ ਜੀ ਨਾ ਕਰੇ ਵਿਚਾਰੀ ਨੂੰ ਘਰੋਂ ਕੱਢਣ, ਜਾਂਦੀ ਵਾਰ ਦਾ ਦੁੱਧ ਪਿਆ ਗਈ ਲੈ, ਮਿਲ ਪਈ ਉਹਦੀ, ਜਾਂਦੀ ਵਾਰ ਦਾ ਦੁੱਧ ਪਿਆ ਗਈ।
ਇਹ ਕੱਟੇ ਦਾ ਕਰਦੀਆਂ ਸੀ।
ਨਹੀਂ ਪਸ਼ੂ ਮਿਲਦੇ ਨਹੀਂ ਹੁੰਦਾ ਸੁਨੇਹਾ।
ਆ ਇਹਦੇ ਕਨੀ ਜਾਵਾਂ ਚਾਕੀ, ਉਹ ਕੱਟੇ ਕਨੀ ਉਹ ਉੱਥੇ ਗਈ ਤੁਰ। ਆ ਇਹਦਾ ਜੀ ਲੱਗਦਾ ਕੱਟੇ ਬਿਨਾਂ।
ਉਹ ਵੀ ਮਿਲ ਪਈ ਵਿਚਾਰੀ, ਉਹ ਵੀ ਮੈਂ ਵੀ ਅੱਜ ਹੈਰਾਨ ਜੇ ਮੰਨੀ ਗਈ ਵੀ ਅੱਜ ਮੈਨੂੰ ਤਾਂ
ਲੈ ਆਏ ਕੀ ਹੁੰਦਾ?
ਆ ਦੇ
ਕਿਹੜਾ ਛੋਟਾ ਛੋਟਾ ਕੱਟਾ ਤਾਂ ਹੈਗਾ।
ਮੈਂ ਇਸ ਵੀ ਹੋਰ ਲਿਆਂਦੀ ਤੇ ਮੇਰੀ ਧਾਰ ਵੀ ਸੁਨੇਹਾ
ਆ ਵੀ
ਨਹੀਂ, ਮੈਂ ਲੈ ਗਈ।
ਕੱਢ ਲਈ।
ਉਹੋ ਜਿਹਾ ਹੋ ਜੂ ਪੁੱਤ ਕੱਟਾ।
ਮੈਂ ਵੀ ਆਖਾਂ ਵਾਹ, 4:30 ਵਜੇ ਕਦ ਧਾਰ ਕੱਢਣ ਲੱਗ ਗਈ।
ਉਹ ਫਿਰ ਲਿਆਣੀ ਤੇ ਉਹਨਾਂ ਨੇ, ਮੈਂ ਕਿਹਾ ਚੱਲ।
ਲਿਆਣੀ ਸੀ। ਉਹ ਕਹਿੰਦਾ ਤੁਸੀਂ ਰੱਖ ਲਓ ਦੁੱਧ ਮੇਰੇ ਕੋਲ ਤਾਂ ਉੱਥੇ ਵਾਧੂ ਹੈ। ਮੈਂ ਕਿਹਾ ਲੈ ਫੜਾ ਚੋ ਲੈ ਫਿਰ। ਚੋਲੇ ਵਿਚਾਰੇ ਨੂੰ।
ਹੈਲੋ ਜੀ, ਗੁੱਡ ਮਾਰਨਿੰਗ। ਹੁਣ ਹੈਗਾ ਅਗਲਾ ਦਿਨ ਤੇ Vlog ਆਪਾਂ ਨੇ ਰਾਤ ਬਣਾਇਆ ਨਹੀਂ, ਉਸ ਤੋਂ ਬਾਅਦ ਟਾਈਮ ਹੀ ਨਹੀਂ ਲੱਗਿਆ ਹੈਗਾ। ਤੇ ਬਸ ਧਾਰ ਕੱਢ ਕੇ ਉਦੋਂ ਬਾਅਦ 'ਚ ਇਹ ਆਹ ਦੁਕਾਨ ਤੇ ਚਲੇ ਗਏ ਸੀ, ਕਸਟਮਰ ਆ ਗਏ ਸੀ। ਉਸ ਤੋਂ ਬਾਅਦ ਬਸ ਸਾਨੂੰ ਟਾਈਮ ਨਹੀਂ ਲੱਗਿਆ, ਫਿਰ ਰੋਟੀ ਪਾਣੀ ਦਾ ਕਰਨ ਲੱਗ ਗਿਆ ਨਾ, ਜਿਵੇਂ ਪਤਾ ਹੀ ਆ ਹਰ ਰੋਜ਼ ਦਾ ਕੰਮ ਹੁੰਦਾ। ਤੇ ਇੱਧਰ ਮੌਸਮ ਦੇਖੋ, ਅੱਜ ਮੀਂਹ ਕਣੀ ਦਾ ਹੋਇਆ ਪਿਆ ਗਾ ਤੇ ਮੀਂਹ ਪਈ ਜਾਂਦਾ, ਹਨੇਰੀ ਜਿਹੀ ਚੱਲੀ ਜਾਂਦੀ, ਹਵਾ ਚੱਲੀ ਜਾਂਦੀ ਆ। ਤੇ ਵੈਸੇ ਇਹ Vlog ਤੁਹਾਨੂੰ ਮੀਂਹ ਵਾਲਾ ਤਾਂ ਉਸ ਤੋਂ ਬਾਅਦ ਵਾਲਾ ਮਿਲੂਗਾ ਤੇ ਇਹ Vlog ਆਪਾਂ ਇੱਥੇ ਹੀ ਐਂਡ ਕਰਾਂਗੇ। ਤੇ ਹੁਣ ਮਾਰਨਿੰਗ ਟਾਈਮ ਹੋ ਗਿਆ ਹੈਗਾ ਤੇ ਵੱਜ ਗਏ ਨੇ 6:15 ਕੁ ਮਿੰਟ ਹੋ ਗਏ ਨੇ ਤੇ ਹਜੇ ਆਪਾਂ ਨੇ ਬਣਾਉਣੀ ਹੈ ਚਾਹ। ਮੈਂ ਚਾਹ ਨਹੀਂ ਬਣਾਈ ਹੈਗੀ, ਪਹਿਲਾਂ ਬਣਾਈ ਸੀ ਮੰਮੀ ਨੇ ਥੋੜ੍ਹੀ ਜਿਹੀ ਤੇ ਦੁਬਾਰੇ ਬਣਾਉਣੀ ਆ ਹੁਣ, ਤੇ ਮੈਂ ਪੀਤੀ ਨਹੀਂ ਹੈਗੀ। ਉਸ ਤੋਂ ਪਹਿਲਾਂ ਮੈਂ ਦਵਾਈ ਦਵੂਈ ਲੈ ਲਈ ਤੇ ਮੈਂ ਚਾਹ ਪੀਤੀ ਨਹੀਂ ਹੈਗੀ। ਤੇ ਹਨੇਰੀ ਚੱਲੀ ਜਾਂਦੀ ਆ, ਹਵਾ ਚੱਲੀ ਜਾਂਦੀ ਆ, ਬਸ ਸਮਾਨ ਸਮੂਨ ਚੱਕ ਕੇ ਹਟਿਆ ਬਾਹਰੋਂ ਸਾਰਾ। ਤੇ ਕਮੈਂਟ ਕਰਕੇ ਦੱਸਿਓ ਕਿੱਥੇ ਕਿੱਥੇ ਸੰਭਾਵਨਾ ਹੈਗੀ ਹੈ ਮੀਂਹ ਦੀ, ਕਿੱਥੇ ਕਿੱਥੇ ਪੈ ਰਿਹਾ, ਕਿਉਂਕਿ ਕਹਿ ਰਹੇ ਨੇ 5 ਤਰੀਕ ਤੋਂ ਲੈ ਕੇ ਵੀ 8 ਤਰੀਕ ਤੱਕ ਕਹੀ ਜਾਂਦਾ, ਕੋਈ 10 ਤਰੀਕ ਤੱਕ ਕਹੀ ਜਾਂਦਾ ਮੀਂਹ ਪਊਗਾ। ਤੇ ਆਪਾਂ ਹੁਣ ਚਾਹ ਬਣਾ ਲਈਏ, ਹਜੇ ਤੱਕ ਮੈਂ ਚਾਹ ਨਹੀਂ ਪੀਤੀ, ਚਾਹ ਨਹੀਂ ਬਣਾਈ। ਤੇ ਇਹ ਹਜੇ ਉੱਠੇ ਨਹੀਂ ਹੈਗੇ, ਸੁੱਤੇ ਪਏ ਆ। ਦੁਕਾਨ ਆਪਾਂ ਖੋਲ੍ਹ ਆਂਦੀ ਤੇ ਆਪਾਂ Vlog ਦਾ ਕਰਦੇ ਹਾਂ ਜੀ ਐਂਡ। ਸਾਰੇ ਜਾਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰ ਦਿਆ ਕਰੋ ਅੱਗੇ। ਤੇ ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਾਨੂੰ ਇੰਨਾ ਪਿਆਰ ਦਿੰਦੇ ਹੋ। ਪਰ ਲਾਈਵ ਦੇ ਵਿੱਚ ਬਹੁਤ ਜ਼ਿਆਦਾ ਪਿਆਰ ਦਿੰਦੇ ਹੋ ਹਨਾ, ਲਾਈਵ ਬਹੁਤ ਵਧੀਆ ਚੱਲਦਾ ਆਪਣਾ। ਤੇ ਓਨਾ ਕੁ ਪਿਆਰ ਆਪਣੇ ਵਲੋਗਸ ਨੂੰ ਵੀ ਦਿਆ ਕਰੋ, Vlog ਵੀ ਦੇਖਿਆ ਕਰੋ ਆਪਣੇ ਸਾਰੇ। ਓਕੇ ਜੀ, ਸਤਿ ਸ਼੍ਰੀ ਅਕਾਲ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।